ਚੌਧਰੀ ਭੀਮ ਸਿੰਘ ਮੈਮੋਰੀਅਲ ਬਲੈਕ ਹਾਕ ਕ੍ਰਿਕਟ ਟੂਰਨਾਮੈਂਟ ਮਨਵਾਲ ਵਿਖੇ ਕੀਤੇ ਜਾ ਰਹੇ ਚਾਲੀ ਪਲੱਸ ਕ੍ਰਿਕਟ ਟੂਰਨਾਮੈਂਟ ਦਾ ਫਾਈਨਲ ਮੈਚ ਮਨਵਾਲ ਗਿਆਰਾਂ ਅਤੇ ਕੇਸੀਸੀ ਗਿਆਰਾਂ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਮਨਵਾਲ ਗਿਆਰਾਂ ਨੇ ਪਹਿਲੇ ਬੱਲੇਬਾਜ਼ੀ ਕਰਦਿਆਂ ਹੋਇਆਂ ਵੀਹ ਓਵਰਾਂ ਵਿੱਚ ਇੱਕ ਸੌ ਪਚਾਸੀ ਰਨ ਬਣਾਏ, ਜਦ ਕਿ ਕੇਸੀਸੀ ਗਿਆਰਾਂ ਵੀਹ ਓਵਰਾਂ ਵਿੱਚ ਇੱਕ ਸੌ ਅੱਸੀ ਰਨ ਹੀ ਬਣਾ ਸਕੀ, ਜਿਸ ਵਿੱਚ ਮੈਨ ਆਫ the match ਖਿਤਾਬ ਮਨਵਾਲ ਗਿਆਰਾਂ ਦੇ ਪ੍ਰਿੰਸ ਨੂੰ ਮਿਲਿਆ ਤੇ ਮੈਨ ਆਫ the series ਦਾ ਖਿਤਾਬ ਲਲਿਤ ਦੇ ਨਾਂ ਹੋਇਆ। ਇਸ ਵਿੱਚ ਮੁੱਖ ਮਹਿਮਾਨ ਦੇ ਤੌਰ ਵਿੱਚ ਸਾਬਕਾ ਡਿਪਟੀ ਸਪੀਕਰ ਪੰਜਾਬ ਦਿਨੇਸ਼ ਸਿੰਘ ਬੱਬੂ ਅਤੇ ਖਾਸ ਮਹਿਮਾਨ ਦੇ ਰੂਪ ਵਿੱਚ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮੰਟੂ ਨੇ ਸ਼ਿਰਕਤ ਪਾਈ, ਜਿਨ੍ਹਾਂ ਦਾ ਨਿੱਘਾ ਸਵਾਗਤ ਆਯੋਜਕਾਂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਖਿਡਾਰੀਆਂ ਨੂੰ ਆਪਣੇ ਵੱਲੋਂ ਵਧਾਈ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਮੈਚ ਖੇਲੇ ਜਾਣਗੇ, ਉਸ ਦਾ ਆਨੰਦ ਲੈਣ ਵਾਸਤੇ ਸਾਰੇ ਖੇਡ ਪ੍ਰੇਮੀ ਵੱਧ ਤੋਂ ਵੱਧ ਇਸ ਵਿੱਚ ਆਉਣ, ਹਿੱਸਾ ਲੈਣ ਅਤੇ ਉਹਨਾਂ ਨੇ ਕਿਹਾ ਕਿ ਹੌਸਲਾ ਅਫਜ਼ਾਈ ਕਰਕੇ ਇਸ ਖਿਡਾਰੀਆਂ ਨੂੰ ਹੋਰ ਜ਼ਿਆਦਾ ਉਤਸ਼ਾਹ ਦੇ ਨਾਲ ਭਰਨ। ਉਹਨਾਂ ਨੇ ਕਿਹਾ ਕਿ ਸ- ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ ਚਾਹੀਦਾ ਹੈ ਤੇ ਖੇਡਾਂ ਵਿੱਚ ਭਵਿੱਖ ਬਣਾਉਣ ਬੱਚੇ, ਇਹੀ ਉਹਨਾਂ ਦੀ ਇੱਛਾ ਹੈ ਤੇ ਨਸ਼ਿਆਂ ਤੋਂ ਦੂਰ ਰਹਿ ਕੇ ਉਹ ਆਪਣੇ ਜੀਵਨ ਦਾ ਭਵਿੱਖ ਉਜਲਾ ਕਰਨ। ਉਹਨਾਂ ਨੇ ਕਿਹਾ ਕਿ ਹਰ ਸਾਲ ਹੋਣ ਵਾਲੇ ਇਹ ਟੂਰਨਾਮੈਂਟ ਦੇ ਆਯੋਜਨ ਜਿਹੜੇ ਹੈ ਸ਼ਲਾਘਾਯੋਗ ਨੇ, ਜਿਸ ਵਾਸਤੇ ਉਹ ਆਯੋਜਕਾਂ ਨੂੰ ਵੀ ਵਧਾਈ ਦਿੰਦੇ ਨੇ।
और इसके साथ ही चैंपियन बन गई है मनवाल इलेवन।
ਜੀ, ਬਲੈਕ ਹਾਕ ਕ੍ਰਿਕਟ ਕਲੱਬ ਜਿਹੜੀ ਹੈ, ਲਗਾਤਾਰ ਮਤਲਬ ਇਹ ਟੂਰਨਾਮੈਂਟ ਕਰਾਇਆ ਕਰਦੀ ਹੈ। ਪਿੱਛੇ ਤਿੰਨ ਚਾਰ ਸਾਲ ਇਹ ਗੈਪ ਰਿਹਾ। ਟੂਰਨਾਮੈਂਟ 'ਚ ਜਿੰਨੇ ਲੋਕ ਪਾਰਟਿਸਿਪੇਟ ਕਰਦੇ ਨੇ, ਸਭ ਮਿਹਨਤ ਕਰਦੇ ਨੇ ਔਰ ਜਿਹੜੀ ਬਲੈਕ ਹਾਕ ਕ੍ਰਿਕਟ ਕਲੱਬ ਬਣੀ ਦੀ ਹੈ, ਇਹਨਾਂ ਨੂੰ ਮੁਬਾਰਕਬਾਦ ਹੈ, ਜਿਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਇਹ ਵੀ ਟੂਰਨਾਮੈਂਟ ਇਸ ਵਾਰੀ ਵੀ ਕਰਵਾਇਆ ਕਰਕੇ। ਔਰ ਆਉਣ ਵਾਲੇ ਸਮੇਂ 'ਚ ਦੇਖੋ, ਇਹ ਜੋ ਗਰਾਊਂਡ ਇੱਥੇ ਨਹੀਂ, ਪੂਰੇ ਆਪਣੇ ਪਠਾਨਕੋਟ ਜ਼ਿਲ੍ਹੇ 'ਚ ਕਿਤੇ ਐਸੀ ਗਰਾਊਂਡ ਨਹੀਂ ਹੈ ਕ੍ਰਿਕਟ ਦੀ। ਔਰ ਆਉਣ ਵਾਲੇ ਟਾਈਮ 'ਚ ਅਗਰ ਤੁਸੀਂ ਕਹੋ ਤੇ ਮਤਲਬ ਇੱਥੇ ਅੱਛੇ ਟੂਰਨਾਮੈਂਟ ਵੀ ਹੋ ਸਕਦੇ ਨੇ ਕਰਕੇ। ਬਾਕੀ ਸਭ ਜਿਹੜੇ ਨੌਜਵਾਨ ਨੇ ਨਾ ਆਪਣੇ ਬਲੈਕ ਹਾਕ ਕ੍ਰਿਕਟ ਕਲੱਬ ਨਾਲ ਜੁੜੇ ਦੇ ਨੇ ਔਰ ਇਹ ਸਾਰੇ ਜਿਹੜੇ ਮਿਹਨਤ ਵੀ ਕਰਦੇ ਨੇ ਕਰਕੇ, ਔਰ ਆਉਣ ਵਾਲੇ ਸਮੇਂ 'ਚ ਵਧੀਆ ਟੂਰਨਾਮੈਂਟ ਇੱਥੇ ਹੋਏਗਾ।
ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕਟ ਟੂਰਨਾਮੈਂਟ ਜਿਹੜਾ ਮਨਵਾਲ ਦੇ ਵਿੱਚ ਕਰਵਾਇਆ ਗਿਆ ਹੈ ਅਬਵ ਚਾਲੀ, ਔਰ ਜਿਹਦੇ ਵਿੱਚ ਜਿਹੜੀ ਫਾਈਨਲ ਮੈਚ ਦੇ ਵਿੱਚ ਮਨਵਾਲ ਗਿਆਰਾਂ ਔਰ ਕੇਸੀਸੀ ਗਿਆਰਾਂ ਜਿਹੜੀ ਟੀਮਾਂ ਫਾਈਨਲ ਦੇ ਵਿੱਚ ਪਹੁੰਚੀਆਂ, ਅਹ ਜਿਹਦੇ ਵਿੱਚ ਜਿਹੜੀ ਮਨਵਾਲ ਗਿਆਰਾਂ ਹੈ, ਉਹ ਜਿੱਤੀ ਹੈ ਟੀਮ। ਔਰ ਮੈਂ ਕੇਸੀਸੀ ਗਿਆਰਾਂ ਦੇ ਜਿੰਨੇ ਵੀ ਪਲੇਇੰਗ ਗਿਆਰਾਂ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦੇਣਾ, ਕਿਉਂਕਿ ਸਾਰੇ ਬਹੁਤ ਵਧੀਆ ਤਰੀਕੇ ਨਾਲ ਖੇਡੇ ਆ ਔਰ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਮੈਚ ਹੋਇਆ ਫਾਈਨਲ ਦਾ। ਅਹ ਦੋਨੇ ਟੀਮਾਂ ਨੇ ਜਿਹੜਾ ਬੈਟਰ ਆਪਣੀ ਪਰਫਾਰਮੈਂਸ ਜਿਹੜੀ ਦਿੱਤੀ ਹੈ। ਸੋ ਮਨਵਾਲ ਦੀ ਜਿਹੜੀ ਟੀਮ ਆ ਦੇ ਜਿੰਨੇ ਵੀ ਗਿਆਰਾਂ ਹੈ ਪਲੇਅਰ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ, ਕਿਉਂਕਿ ਬਹੁਤ ਜ਼ਿਆਦਾ ਉਹਨਾਂ ਨੇ ਐਫਰਟ ਕੀਤਾ, ਜਿਹਦੇ ਕਾਰਨ ਜਿਹੜਾ ਮੈਚ ਇੱਕ ਤਰਫਾ ਹੋਣ ਜਾ ਰਿਹਾ ਸੀ, ਲੇਕਿਨ ਉਸ ਤੋਂ ਬਾਅਦ ਮਨਵਾਲ ਦੇ ਪਲੇਅਰਾਂ ਨੇ ਕਾਫੀ ਜ਼ਿਆਦਾ ਐਫਰਟ ਕੀਤਾ ਔਰ ਅਹ, ਜਿਹੜਾ ਆਪਣੇ ਖੇਮੇ ਦੇ ਵਿੱਚ ਜਿਹੜਾ ਟੂਰਨਾਮੈਂਟ ਉਹਨਾਂ ਪਾਇਆ। ਸੋ ਮੈਂ ਦੋਨੇ ਟੀਮਾਂ ਦੇ ਪਲੇਅਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਦੋਨੇ ਟੀਮਾਂ ਦੇ ਪਲੇਅਰਾਂ ਨੂੰ ਅ, ਉਹਨਾਂ ਇਨਾਮ ਜਿਹੜੇ ਦਿੱਤੇ ਗਏ ਹੈ, ਰਨਰ ਅਪ, ਵਿਨਰ ਅਪ ਔਰ ਜਿਹੜੇ man of the match, man of the series ਔਰ ਦੋਨਾਂ ਟੀਮਾਂ ਦੇ ਪਲੇਇੰਗ ਇਲੈਵਨ ਨੂੰ ਜਿਹੜੇ ਮੋਮੈਂਟੋ ਵੀ ਦਿੱਤੇ ਗਏ ਹੈ। ਸੋ ਮੈਂ ਮੈਨੇਜਮੈਂਟ ਕਮੇਟੀ ਨੂੰ ਬਹੁਤ ਬਹੁਤ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਕਰਨਾ ਔਰ ਖਾਸ ਕਰ ਕਰਕੇ ਇਸ ਟੂਰਨਾਮੈਂਟ ਦੇ ਵਿੱਚ ਜਿੰਨੇ ਵੀ ਸਹਿਯੋਗੀ ਇੱਥੇ ਚੀਫ ਗੈਸਟ ਆਏ ਹੈ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਅਹ, ਸਹਿਯੋਗ ਦਿੱਤਾ, ਮਦਦ ਕੀਤੀ ਹੈ, ਜਿਨ੍ਹਾਂ ਨੇ ਗਰਾਊਂਡ ਦੇ ਵਿੱਚ ਮਦਦ ਕੀਤੀ ਹੈ, ਅਹ, ਹਰ ਇੱਕ ਅਹ, ਜਿਹੜਾ ਇਸ ਗਰਾਊਂਡ ਦੇ ਵਿੱਚ ਨਾਲ ਜੁੜਿਆ ਹੋਇਆ ਹੈ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਔਰ ਨਾਲ ਹੀ ਸੰਡੇ ਨੂੰ ਜਿਹੜਾ ਓਪਨ ਟੂਰਨਾਮੈਂਟ ਇੱਥੇ ਸ਼ੁਰੂ ਹੋਣ ਜਾ ਰਿਹਾ, ਉੱਥੇ ਵੀ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਇੱਥੇ ਖੇਡਣ ਆ ਰਹੇ ਆ, ਬਾਹਰੋਂ ਟੀਮਾਂ ਆ ਰਹੀਆਂ, ਸੋ ਉਹਨਾਂ ਦਾ ਮਨਵਾਲ ਦੇ ਵਿੱਚ ਇੱਥੇ ਜੀ ਆਇਆਂ ਔਰ ਆਸ ਕਰਦੇ ਹਾਂ ਵੀ ਉਹ ਵੀ ਟੂਰਨਾਮੈਂਟ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਹੋਏਗਾ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.